ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਆਲ ਇੰਡੀਆ ਵੱਲੋਂ ਇੱਕ ਸੰਗਤਾਂ ਤੱਕ, ਕਿਉਂਕਿ ਨਾਲ ਹੀ ਭਾਈ ਸੁਖਜੀਤ ਸਿੰਘ ਖੋਸੇ ਬਾਰੇ, ਭਾਈ ਸੁਖਜੀਤ ਸਿੰਘ ਖੋਸਾ ਜੀ, ਬੇਨਤੀ ਹੈ ਕਿ ਜਿਹੜਾ ਤੁਸੀਂ ਅੰਮ੍ਰਿਤਪਾਲ ਬਾਰੇ ਬਾਰ-ਬਾਰ ਬੋਲਦੇ ਜੇ, ਕਿਉਂਕਿ ਸੋਸ਼ਲ ਮੀਡੀਆ ਤੇ ਜਿਹੜਾ ਤੁਸੀਂ ਭੰਡੀ ਪ੍ਰਚਾਰ ਕਰ ਰਹੇ ਆ, ਇਹ ਚੰਗੀ ਗੱਲ ਨਹੀਂ। ਆਪਾਂ ਜੇ ਅੰਮ੍ਰਿਤ ਛਕਿਆ ਹੈ, ਜੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਸਾਨੂੰ ਵੱਧ ਤੋਂ ਵੱਧ ਗੁਰੂ ਘਰ ਦੀ ਵਡਿਆਈ ਕਰਨੀ ਚਾਹੀਦੀ ਸੀ। ਤੁਸੀਂ ਵਡਿਆਈ ਕਰਨ ਦੀ ਥਾਂ ਤੇ ਗੁਰਸਿੱਖਾਂ ਦੀ ਨਿੰਦਿਆ ਕਰ ਰਹੇ ਜੇ, ਭੰਡ ਰਹੇ ਜੇ। ਇਹਦੇ ਨਾਲ ਤੁਹਾਡੇ ਜਿਹੜੇ ਥੱਲੇ ਕਮੈਂਟ ਆਉਂਦੇ ਨੇ, ਜਿਹਦੇ ਨਾਲ ਇਸ ਇਲਾਕੇ ਨੂੰ ਬਹੁਤ ਸ਼ਰਮ ਮਹਿਸੂਸ ਹੋ ਰਹੀ ਹੈ। ਬੇਨਤੀ ਹੈ ਕਿ ਅਸੀਂ ਤੁਹਾਨੂੰ ਮੀਡੀਆ ਰਾਹੀਂ ਬੇਨਤੀ ਕਰਦੇ ਹਾਂ, ਜੇ ਤੁਸੀਂ ਬਹਿਣਾ ਚਾਹੁੰਦੇ ਆ ਤੇ ਬਹਿ ਵੀ ਜਾਵਾਂਗੇ, ਕੋਈ ਗੱਲ ਨਹੀਂ। ਪਰ ਜਿਹੜਾ ਅੱਜ ਤੁਸੀਂ ਬਾਰ-ਬਾਰ ਕੋਈ ਵੀ ਗੱਲ ਹੈ ਤੇ ਅੰਮ੍ਰਿਤਪਾਲ ਫਲਾਣੇ ਏਜੰਸੀਆਂ ਦਾ ਫਲਾਣਾ, ਉਹਨੇ ਆਹ ਕੰਮ ਕੀਤਾ, ਉਹ ਤੇ ਆਪਾਂ ਨੂੰ ਸਾਰਿਆਂ ਨੂੰ ਲੋਕਾਂ ਨੂੰ ਪਤਾ ਹੀ ਹੈ। ਉਹ ਤੁਹਾਡੇ ਕਮੈਂਟ ਰਾਹੀਂ ਤੁਹਾਨੂੰ ਦੱਸ ਰਿਹਾ ਤੁਸੀਂ ਕੌਣ ਆ ਤੇ ਅੰਮ੍ਰਿਤਪਾਲ ਕੀ ਹੈ। ਪਰ ਇਦਾਂ ਨਾ ਕਰੋ। ਅਸੀਂ ਤੁਹਾਨੂੰ ਇੱਕ ਤੁਹਾਡੇ ਹੀ ਨਾਲ ਜਾਣ ਵਾਲੇ ਗੁਰੂ ਦੇ ਸਿੱਖ, ਤੁਹਾਡੇ ਕਰਕੇ ਨਹੀਂ ਜਾਂਦੇ, ਗੁਰੂ ਕਰਕੇ ਜਾਂਦੇ ਸਨ। ਉਹ ਅੱਜ ਸਾਡੇ ਨਾਲ ਖੜੇ ਨੇ। ਅਸੀਂ ਸਾਰਿਆਂ ਵੱਲੋਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਮੁੜ ਕੇ ਬੇਨਤੀ ਨਹੀਂ ਕਰਨੀ ਅਸੀਂ। ਅਸੀਂ ਫਿਰ ਤੁਹਾਡੇ ਬਾਰੇ ਵੀ ਦੱਸਾਂਗੇ ਜੋ ਤੁਹਾਡੇ ਬਾਰੇ ਸਾਡੇ ਕੋਲ ਹੈ। ਪਰ ਇਹਦੇ ਨਾਲ ਕੀ ਹੋਣਾ, ਸਾਡੇ ਤੇ ਲੋਕਾਂ ਨੇ ਵਿਸ਼ਵਾਸ ਨਹੀਂ ਕਰਨਾ ਕਿ ਜਿੱਦਾਂ ਦਾ ਫਲਾਣਾ ਹੈ ਉਦਾਂ ਦਾ ਇਹ ਹੋਣਗੇ। ਵਿਸ਼ਵਾਸਘਾਤ ਨਾ ਕਰੀਏ ਤੇ ਨਾ ਕਰੀਏ ਤੇ ਨਾ ਕਰਵਾਈਏ। ਤੁਸੀਂ ਆਪ ਹੀ ਸਮਝ ਲਓ, ਪੜ੍ਹੇ ਲਿਖੇ ਜੇ, ਗੁਰਬਾਣੀ ਵੀ ਪੜ੍ਹਦੇ ਜੇ, ਨਿਤਨੇਮ ਵੀ ਕਰਦੇ ਹੋਗੇ, ਪਰ ਤੁਹਾਡਾ ਨਿਤਨੇਮ ਕੀਤਾ ਤਾਂ ਤੁਸੀਂ ਇੱਥੋਂ ਦੇ ਗੁਰਸਿੱਖਾਂ ਨੂੰ ਪੁੱਛ ਲਓ ਕਿ ਆਪਾਂ ਨੂੰ ਕੀ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ। ਜੇ ਤੁਸੀਂ ਇਹਨਾਂ ਨੂੰ ਨਹੀਂ ਪੁੱਛਦੇ ਤੇ ਤੁਸੀਂ ਗੁਰੂ ਦੇ ਦੇਣਦਾਰ ਜੇ। ਬਾਰ-ਬਾਰ ਅੰਮ੍ਰਿਤਪਾਲ ਬਾਰੇ ਨਾ ਬੋਲੋ, ਚੰਗੇ ਰਹਿ ਜਾਓਗੇ, ਚੰਗੇ ਰਹਿ ਜਾਓਗੇ। ਕਿਉਂਕਿ ਤੁਸੀਂ ਤਾਂ ਬੋਲਦੇ ਜੇ, ਜਿੱਦਾਂ ਅਸੀਂ ਕਹਿੰਦੇ ਸਾਂ ਕਿ ਸੂਰੀ ਤਾਂ ਬੋਲਦਾ ਕਿ ਉਹਨੂੰ ਸਰਕਾਰ ਦੀ ਸ਼ੈ, ਉਹਨੂੰ ਸਰਕਾਰ ਨੇ ਸਿਕਿਉਰਿਟੀ ਦਿੱਤੀ ਹੈ। ਤੁਸੀਂ ਵੀ ਤਾਂ ਹੀ ਬੋਲਦੇ ਜੇ, ਤੁਸੀਂ ਆਪਣੀ ਜਾਤ ਦੀ ਸਿਕਿਉਰਿਟੀ ਵਧਾਉਣਾ ਚਾਹੁੰਦੇ ਜੇ, ਕਿਉਂਕਿ ਸਿਕਿਉਰਿਟੀ ਵਧਾਉਣ ਦੇ ਨਾਲ ਤੁਸੀਂ ਤਾਂ ਬੋਲਦੇ ਜੇ, ਸਿਕਿਉਰਿਟੀ ਨਾ ਹੁੰਦੀ ਤੁਸੀਂ ਕਦੀ ਬੋਲਣਾ ਨਹੀਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।